ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ, ਚਰਨਾਂ ਦੇ ਗੁਰਦਾਸ ਪਹੁੰਚੀ ਆ ਤੇ ਪਾਤਸ਼ਾਹ ਮਹਾਰਾਜ ਜੀ, ਇਹਨਾਂ ਦੇ ਉਪਰਾਲੇ ਬਹੁਤ ਵਸਾਇਆ ਹੋਇਆ ਸੰਤ ਬਾਬਾ ਪ੍ਰਤਾਪ ਸਿੰਘ ਜੀ। ਇਹਨਾਂ ਦੀ ਕਿਰਪਾ ਨਾਲ ਮਿਹਰਾਂ ਹੋਵੇ ਤਾਂ ਜਿਵੇਂ ਬੱਚੇ ਆਪਣੇ ਪਿੰਡਾਂ ਦੇ ਲੋਕ ਕਿੰਨੇ ਬਾਹਰ ਜਾ ਕੇ ਖੱਜਲ ਖੁਆਰ ਹੁੰਦੇ ਸੀ, ਪੜ੍ਹਾਈ ਜਾਂਦੇ ਸੀ, ਬਾਹਰ ਰਹਿ ਧੱਕ ਜਾਂਦੇ ਸੀਗੇ, ਫਿਰ ਪੰਜਾਬੀ ਤੋਂ ਪੜ੍ਹਦੇ ਸੀ ਅਤੇ ਬਾਹਰ ਜਾ ਕੰਮ ਨਹੀਂ ਮਿਲਦੇ ਬਹੁਤ। ਇਸ ਕਰਕੇ ਉਪਰਾਲਾ ਸੰਗਤ ਨੇ ਰਲ ਮਿਲ ਕੇ ਪਿੰਡਾਂ ਦੇ ਲੋਕਾਂ ਨੇ ਬਹੁਤ ਸਹਿਯੋਗ, ਹੁਣ ਵੀ ਸਹਿਯੋਗ ਦੇਣ, ਦਿੱਤਾ ਵੀ ਸੀਗਾ ਸਹਿਯੋਗ ਲੋਕਾਂ ਨੇ, ਅਤੇ ਆਪਣੇ ਬੱਚੇ ਵੀ ਅਫਸਰ ਪੜ੍ਹ ਲਿਖ ਕੇ ਅਫਸਰ ਬਣਨ। ਇਸ ਤਰ੍ਹਾਂ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰੇ ਕਾਰੋਬਾਰ ਹੋ ਸਕਦੇ ਆ। ਔਰ ਬਾਕੀ ਸੰਗਤ ਦੀ ਸਹਿਯੋਗ ਦੇ ਨਾਲ ਹੀ ਸੱਚੇ ਪਾਤਸ਼ਾਹ ਬਾਬਾ ਜੀ ਮਹਾਰਾਜ ਕਿਰਪਾ ਕਰੋ, ਇਹ ਕੰਮ ਸਾਰਾ ਸਿਰੇ ਚੜ੍ਹ ਜਾਵੇ। ਸਭ ਤਰ੍ਹਾਂ ਕਰਕੇ ਇਸ ਅੱਗੇ ਮਿਹਰ ਭਰਿਆ ਹੱਥ ਕਰੇ ਪਰਮਾਤਮਾ। ਵਾਹਿਗੁਰੂ ਜੀ ਕਾ।
ਮੇਰਾ ਨਾਮ ਲਛਮਣ ਸਿੰਘ ਮਲੂਕਾ ਹੈ, ਮਲੂਕਾ IAS academy ਦੇ ਡਾਇਰੈਕਟਰ ਨੇ। ਇੱਥੇ ਆਪਾਂ IAS PCS ਦੀ ਕੋਚਿੰਗ ਦੇ ਲਈ ਇੱਕ ਬ੍ਰਾਂਚ ਇੱਥੇ ਖੋਲ੍ਹਣ ਜਾ ਰਹੇ ਹਾਂ ਬਾਬਾ ਜੀ ਦੇ ਸਹਿਯੋਗ ਦੇ ਨਾਲ, ਮਾਨ ਸਾਹਿਬ ਦੇ ਸਹਿਯੋਗ ਦੇ ਨਾਲ। ਇਸ ਵਿੱਚ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਪੰਜਾਬ ਨੂੰ ਜੋ ਐਗਜ਼ੈਕਟਲੀ ਰੀਅਲਟੀ ਦੇ ਵਿੱਚ ਜ਼ਰੂਰਤ ਹੈ ਕਿ ਬਾਹਰ ਜਾ ਕੇ ਆਪਣੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੋ ਰਿਹਾ, ਉਸ ਪ੍ਰੋਬਲਮ ਨੂੰ ਓਵਰਕਮ ਕਰਨ ਦੇ ਲਈ, ਇਸ ਬ੍ਰੇਨ ਡਰੇਨ ਨੂੰ ਰੋਕਣ ਦੇ ਲਈ ਇੰਪੋਰਟੈਂਟ ਇਹ ਹੈ ਕਿ ਆਪਣੇ ਬੱਚੇ ਇੱਥੇ ਰਹਿ ਕੇ IAS, IPS, PCS ਅਫਸਰ ਬਣਨ। ਪੰਜਾਬ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਹੈ, 1970 80 ਦੇ ਦਹਾਕਿਆਂ ਦੇ ਵਿੱਚ ਪੰਜਾਬ ਦੇ ਬਹੁਤ ਬੱਚੇ ਸੀ ਜੋ ਪੰਜਾਬ ਤੇ ਬਾਹਰਲੀਆਂ ਸਟੇਟਸ ਦੇ ਵਿੱਚ DC SSP ਲੱਗੇ ਹੋਏ ਸੀ। ਫਿਰ ਕਿਸੇ ਕਾਰਨਾਂ ਕਰਕੇ ਇਹ ਦੌਰ ਥੋੜ੍ਹਾ ਬਦਲਿਆ ਤੇ ਹੁਣ ਆਪਾਂ ਨੂੰ ਜ਼ਰੂਰਤ ਹੈ ਕਿ ਬਾਬਾ ਜੀ ਹੋ ਗਏ, ਮਾਨ ਸਾਹਿਬ ਹੋ ਗਏ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੇ ਨਾਲ ਜੁੜ ਰਹੀਆਂ ਨੇ, ਇਹ ਇਸ ਜ਼ਰੂਰਤ ਨੂੰ ਸਮਝਦੇ ਕਿ ਦੁਬਾਰਾ ਤੋਂ ਆਪਣੇ ਬੱਚਿਆਂ ਨੂੰ ਇਸ ਪਾਸੇ ਲਾਇਆ ਜਾਵੇ। ਤੇ ਖਾਸ ਕਰਕੇ ਇਸ ਏਰੀਏ ਦੇ ਜਗਰਾਉਂ ਦੇ ਬੱਚੇ ਪਹਿਲਾਂ ਹੀ ਬਹੁਤ ਹੀ ਪਵਿੱਤਰ ਧਰਤੀ ਹੈ। ਇਹ ਇੰਪੋਰਟੈਂਟ ਇਹ ਹੋ ਜਾਂਦਾ ਕਿ ਜੋ ਗਰੀਬ ਪਰਿਵਾਰ ਦੇ ਬੱਚੇ ਜਿਹੜੇ ਬਹੁਤ ਵੱਡੇ ਕੋਚਿੰਗ ਇੰਸਟੀਚਿਊਟਸ ਦੇ ਵਿੱਚ ਅਫੋਰਡ ਨਹੀਂ ਕਰ ਸਕਦੇ ਫੀਸ, ਜਾਂ ਬਾਹਰ ਦਿੱਲੀ, ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਰਹਿਣਾ ਅਫੋਰਡ ਨਹੀਂ ਕਰ ਸਕਦੇ, ਉਹਨਾਂ ਦੀ ਹੈਲਪ ਕਰਨ ਦੇ ਲਈ ਗਰੀਬ ਬੱਚਿਆਂ ਨੂੰ ਟੋਟਲੀ ਫ੍ਰੀ ਕੋਚਿੰਗ ਦਿੱਤੀ ਜਾਊਗੀ।
ਇਹ ਕਿੰਨੀ ਕਪੈਸਿਟੀ ਆਪਾਂ ਰੱਖੀ?
60 ਕੁ ਬੱਚਿਆਂ ਦੇ ਨੇੜੇ ਤੇੜੇ ਅਸੀਂ ਸਟਾਰਟ ਕਰਾਂਗੇ। ਕੁਝ ਬੱਚੇ ਆਲਰੇਡੀ ਆ ਚੁੱਕੇ ਹੈਗੇ, ਉਹ ਕੁਝ ਪੜ੍ਹ ਵੀ ਰਹੇ ਸੀਗੇ ਤੇ ਹੁਣ ਇੱਥੇ ਬਾਕੀ ਹੋਰ ਬੱਚਿਆਂ ਨਾਲ, ਬਾਕੀ ਤੁਹਾਡੇ ਸਭ ਦੇ ਸਹਿਯੋਗ ਦੀ ਲੋੜ ਹੈ ਤਾਂ ਕਿ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕੀਤੀ ਜਾ ਸਕੇ। ਜੇ ਲੋਕਾਂ ਨੂੰ ਇਹ ਅਵੇਅਰਨੈਸ ਦੇ ਕ੍ਰੀਏਟ ਬਾਰੇ ਪਤਾ ਲੱਗ ਜੂਗਾ, ਅਵੇਅਰਨੈਸ ਬਾਰੇ ਪਤਾ ਲੱਗ ਜੂਗਾ, ਤਾਂ ਇੰਪੋਰਟੈਂਟ ਇਹ ਹੋ ਜਾਂਦਾ ਹੈ ਕਿ ਆਪਣੇ ਕੋਲੇ ਬੱਚਾ ਆਊਗਾ ਤਾਂ ਆਪਾਂ ਨੂੰ ਫ੍ਰੀ ਪੜ੍ਹੂਗਾ, ਰਹਿਣਾ ਇੱਥੇ ਫ੍ਰੀ ਉਹਨਾਂ ਦਾ ਤੇ ਉਹਨਾਂ ਦਾ ਐਜੂਕੇਸ਼ਨ ਫ੍ਰੀ ਹੈ, ਖਾਣਾ ਪੀਣਾ ਵੀ ਫ੍ਰੀ ਹੈ।
ਕਿੰਨੀ ਦੇਰ ਦਾ ਇਹ ਕੋਰਸ ਹੋਏਗਾ ਤੇ ਕਿੰਨੇ ਕੁ ਟੀਚਰ ਇੱਥੇ ਸਾਰੀ ਦੇਖ ਰੇਖ ਕਰਨਗੇ ਬੱਚਿਆਂ ਦੇ ਨਾਲ?
ਪੂਰਾ ਬੱਚੇ ਨੂੰ ਅਸੀਂ ਕੋਸ਼ਿਸ਼ ਕਰਾਂਗੇ ਗ੍ਰੈਜੂਏਸ਼ਨ ਦੇ ਦੌਰਾਨ ਹੀ ਬੱਚਾ ਆ ਜਾਏ ਸਾਡੇ ਕੋਲ, ਜਦੋਂ 12ਵੀਂ ਤੋਂ ਬਾਅਦ ਆ ਜਾਏ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਬੱਚਾ ਆ ਜਾਏ, ਉਹ ਵੀ ਠੀਕ ਹੈ। ਤੇ ਇੱਕ ਪੂਰੇ ਵਾਰ ਇੱਕ ਪੂਰਾ ਸਿਲੇਬਸ ਕੰਪਲੀਟ ਕਰਨ ਲਈ ਅਪਰੋਕਸੀਮੇਟਲੀ 14 ਤੋਂ 15 ਮਹੀਨੇ ਲੱਗਦੇ ਹੈ। ਤੇ ਜੇ ਕੋਈ ਬੱਚਾ ਪਹਿਲਾਂ ਆ ਜਾਂਦਾ ਗ੍ਰੈਜੂਏਸ਼ਨ ਦੌਰਾਨ, ਤਾਂ ਬੱਚਾ ਦੋ ਤਿੰਨ ਵਾਰੀ ਸਿਲੇਬਸ ਅਸੀਂ ਉਹਨੂੰ ਕੰਪਲੀਟ ਕਰਾ ਦਿਆਂਗੇ।
ਕੋਸ਼ਿਸ਼ ਇਹੀ ਰਹੂਗੀ ਕਿ ਟੀਚਰ ਦੀ ਨਿਗਰਾਨੀ ਦੇ ਵਿੱਚ ਹੀ ਰਹੇ। ਹਰ ਸਬਜੈਕਟ ਸਪੈਸ਼ਲਿਸਟ ਟੀਚਰ ਜੋ ਦਿੱਲੀ ਦੇ ਹੋਣਗੇ, ਉਹ ਸਬਜੈਕਟ ਸਪੈਸ਼ਲਿਸਟ ਟੀਚਰ ਇੱਥੇ ਆ ਕੇ ਪੜ੍ਹਾਉਣਗੇ। ਜੋ ਹਿਸਟਰੀ ਪੜ੍ਹਾ ਰਿਹਾ, ਜੀਓਗ੍ਰਾਫੀ ਪੜ੍ਹਾ ਰਿਹਾ, ਪੋਲਿਟੀ ਪੜ੍ਹਾ ਰਿਹਾ, ਉਹ ਟੀਚਰ ਜੋ ਦਿੱਲੀ ਦੇ ਚੰਡੀਗੜ੍ਹ ਬ੍ਰਾਂਚਾਂ 'ਚ ਪੜ੍ਹਾ ਰਿਹਾ, ਉਹ ਹੁਣ ਇੱਥੇ ਆ ਕੇ ਵੀ ਪੜ੍ਹਾਇਆ ਕਰਨਗੇ।
ਕਿੰਨੇ ਪਰਸੈਂਟ ਤੱਕ ਜਿਹੜਾ ਬੱਚੇ ਦੇ ਨੰਬਰ ਹੋਣਗੇ, ਉਹਨੂੰ ਐਡਮਿਸ਼ਨ ਮਿਲੂਗੀ ਜੀ?
ਨਹੀਂ, ਉਹਦਾ ਇੱਕ ਸਕਾਲਰਸ਼ਿਪ ਟੈਸਟ ਰੱਖਾਂਗੇ ਜੀ ਅਸੀਂ। ਉਸ ਟੈਸਟ ਦੇ ਬੇਸਿਸ ਦੇ ਉੱਤੇ ਹੀ ਹੋਊਗਾ ਵੀ ਜੋ ਬੱਚਾ ਇੱਕ 80%, 85% ਅਸੀਂ ਬੇਸਿਕ ਲੈ ਕੇ ਚੱਲਾਂਗੇ। ਉਸ ਤੋਂ ਬਾਅਦ ਬੱਚੇ ਨੂੰ ਸਕਾਲਰਸ਼ਿਪ ਟੈਸਟ ਦੇ ਵਿੱਚ ਜਿਵੇਂ ਨੰਬਰਸ ਆਉਣਗੇ, ਉਹਦੇ ਮੁਤਾਬਿਕ ਸਕਾਲਰਸ਼ਿਪ ਮਿਲੂਗੀ। ਤੇ ਬਹੁਤ ਹੀ ਇੰਟੈਲੀਜੈਂਟ ਬੱਚਾ ਹੈ, ਗਰੀਬ ਪਰਿਵਾਰ ਦਾ ਬੱਚਾ ਹੈ, ਆਪਾਂ ਉਹਨਾਂ ਨੂੰ ਫ੍ਰੀ ਕੋਚਿੰਗ ਦੇਵਾਂਗੇ। ਕਹਿੰਦੇ ਹੁੰਦੇ ਕਿ 12ਵੀਂ ਤੋਂ ਬਾਅਦ ਤਿਆਰੀ ਸ਼ੁਰੂ ਕਰ ਲਓ। ਕਈ ਬੱਚੇ ਇਹੋ ਜਿਹੇ ਹੁੰਦੇ ਜਿਵੇਂ 10ਵੀਂ ਤੋਂ ਬਾਅਦ ਕਰ ਲੈਂਦੇ ਆ। ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਆਪਾਂ ਤਮਿਲਨਾਡੂ ਹੋ ਗਿਆ, ਯੂਪੀ, ਬਿਹਾਰ, ਇਹਨਾਂ ਸਟੇਟਸ ਦੇ ਵਿੱਚ ਬੱਚੇ ਪਹਿਲੇ ਦੂਜੇ ਅਟੈਂਪਟ 'ਚ ਹੀ ਨਿਕਲ ਜਾਂਦੇ, 21-22 ਸਾਲ ਦੀ ਉਮਰ ਦੇ ਬੱਚੇ ਲੱਗ ਜਾਂਦੇ ਆ, ਕਿਉਂਕਿ ਉਹ ਤਿਆਰੀ 9ਵੀਂ 10ਵੀਂ ਤੋਂ ਸ਼ੁਰੂ ਕਰ ਦਿੰਦੇ ਆ। ਆਪਣਾ ਇੱਥੇ ਟਾਰਗੇਟ ਹੈ ਕਿ ਕਿਵੇਂ ਵੀ ਕਰਕੇ ਆਪਾਂ ਬੱਚਿਆਂ ਨੂੰ ਬਹੁਤ ਚੰਗੀ ਤਰੀਕੇ ਨਾਲ ਮਿਹਨਤ ਕਰਾਈ ਜਾਵੇ, 10ਵੀਂ ਜਾਂ 12ਵੀਂ ਤੋਂ ਬਾਅਦ ਬੱਚਾ ਆਪਣੇ ਕੋਲੇ ਆ ਜਾਏ। ਆਬਜੈਕਟਿਵ ਇਹ ਹੈ ਕਿ ਜਦੋਂ ਗ੍ਰੈਜੂਏਸ਼ਨ ਦੇ ਫਾਈਨਲ ਈਅਰ ਦੇ ਵਿੱਚ ਹੋਊਗਾ ਜਾਂ 1 ਸਾਲ ਹੋਣ ਤੋਂ ਬਾਅਦ ਉਹ ਬੱਚਾ 21 ਸਾਲ ਦਾ ਹੋ ਜਾਊ ਤੇ 21-22 ਸਾਲ ਦੀ ਉਮਰ ਉਹਦੇ ਵਿੱਚ ਬੱਚਾ ਐਗਜ਼ਾਮ ਕਲੀਅਰ ਕਰ ਸਕੇ।
ਕੋਈ ਟਾਈਮਿੰਗ ਦਾ ਵੀ ਹੈਗਾ ਜੀ?
ਮਾਰਨਿੰਗ, ਈਵਨਿੰਗ ਦੋਨੋਂ ਬੈਚਸ ਰੱਖਾਂਗੇ। ਅਸੀਂ ਕੋਸ਼ਿਸ਼ ਕਰਾਂਗੇ ਗ੍ਰੈਜੂਏਸ਼ਨ ਦੇ ਦੌਰਾਨ ਹੀ ਬੱਚਾ ਆ ਜਾਏ ਸਾਡੇ ਕੋਲ, ਜਦੋਂ 12ਵੀਂ ਤੋਂ ਬਾਅਦ ਆ ਜਾਏ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਬੱਚਾ ਆ ਜਾਏ, ਉਹ ਵੀ ਠੀਕ ਹੈ। ਤੇ ਇੱਕ ਪੂਰਾ ਵਾਰ ਇੱਕ ਪੂਰਾ ਸਿਲੇਬਸ ਕੰਪਲੀਟ ਕਰਨ ਲਈ ਅਪਰੋਕਸੀਮੇਟਲੀ 14 ਤੋਂ 15 ਮਹੀਨੇ ਲੱਗਦੇ ਆ। ਤੇ ਜੇ ਕੋਈ ਬੱਚਾ ਪਹਿਲਾਂ ਆ ਜਾਂਦਾ ਗ੍ਰੈਜੂਏਸ਼ਨ ਦੌਰਾਨ, ਤਾਂ ਬੱਚਾ ਦੋ ਤਿੰਨ ਵਾਰੀ ਸਿਲੇਬਸ ਅਸੀਂ ਉਹਨੂੰ ਕੰਪਲੀਟ ਕਰਾ ਦਿਆਂਗੇ। ਕੋਸ਼ਿਸ਼ ਇਹੀ ਰਹੂਗੀ ਕਿ ਟੀਚਰ ਦੀ ਨਿਗਰਾਨੀ ਦੇ ਵਿੱਚ ਹੀ ਰਹੇ। ਹਰ ਸਬਜੈਕਟ ਸਪੈਸ਼ਲਿਸਟ ਟੀਚਰ ਜੋ ਦਿੱਲੀ ਦੇ ਹੋਣਗੇ, ਉਹ ਸਬਜੈਕਟ ਸਪੈਸ਼ਲਿਸਟ ਟੀਚਰ ਇੱਥੇ ਆ ਕੇ ਪੜ੍ਹਾਉਣਗੇ। ਜੋ ਹਿਸਟਰੀ ਪੜ੍ਹਾ ਰਿਹਾ, ਜੀਓਗ੍ਰਾਫੀ ਪੜ੍ਹਾ ਰਿਹਾ, ਪੋਲਿਟੀ ਪੜ੍ਹਾ ਰਿਹਾ, ਉਹ ਟੀਚਰ ਜੋ ਦਿੱਲੀ ਦੇ ਚੰਡੀਗੜ੍ਹ ਬ੍ਰਾਂਚਾਂ 'ਚ ਪੜ੍ਹਾ ਰਿਹਾ, ਉਹ ਹੁਣ ਇੱਥੇ ਆ ਕੇ ਵੀ ਪੜ੍ਹਾਏਗਾ।
ਇਹ ਮਹੰਤ ਬਾਬਾ ਪ੍ਰਤਾਪ ਸਿੰਘ IAS academy ਬਾਬਾ ਹਰਬੰਸ ਸਿੰਘ ਜੀ ਵੱਲੋਂ ਬਹੁਤ ਜ਼ਿਆਦਾ ਉਪਰਾਲਾ ਵਧੀਆ ਕੀਤਾ ਗਿਆ। ਇਹ ਲੋਕਾਂ ਦੇ ਸਹਿਯੋਗ ਨਾਲ ਹੀ ਇਹਨੂੰ ਨੇਪਰੇ ਚੜ੍ਹ ਸਕਦਾ ਜੀ। ਸਾਡੇ ਪਿੰਡਾਂ ਦੇ ਜਿਹੜੇ ਬੱਚੇ ਇੰਟੈਲੀਜੈਂਟ ਨੇ, ਉਹਨਾਂ ਲਈ ਇਹ ਬਹੁਤ ਹੀ ਵਧੀਆ ਉਪਰਾਲਾ ਆ, ਉਹਨਾਂ ਨੂੰ ਇਹਦਾ ਫਾਇਦਾ ਲੈਣਾ ਚਾਹੀਦਾ। ਪਿੰਡਾਂ ਦੇ ਬੱਚੇ ਚੰਡੀਗੜ੍ਹ, ਦਿੱਲੀ ਜਾ ਕੇ IAS ਦੀ ਕੋਚਿੰਗ ਨਹੀਂ ਲੈ ਸਕਦੇ। UPSC ਦੀ ਜਿਹੜੀ ਇੱਕ ਤਾਂ ਮਹਿੰਗਾ ਬਹੁਤ ਹੁੰਦਾ। ਇੱਥੇ ਅਸੀਂ ਜਿਹੜੇ ਗਰੀਬ ਬੱਚੇ ਆ, ਲੋੜਵੰਦ ਆ, ਉਹਨਾਂ ਲਈ ਫ੍ਰੀ ਬਾਬਾ ਜੀ ਵੱਲੋਂ ਰੱਖਿਆ ਗਿਆ ਤੇ ਇੱਕ ਨਿਗੂਣੀ ਜਿਹੀ ਫੀਸ ਰੱਖੀ ਆ ਬਾਕੀ ਵਾਸਤੇ ਜਿਹੜਾ ਕੋਈ ਦੇ ਸਕਦਾ, ਤੇ ਉਹਦੇ ਨਾਲ ਅਸੀਂ ਇਹ ਜਿਹੜਾ ਮਲੂਕਾ IAS ਬਹੁਤ ਵੱਡਾ ਨਾਂ ਆ UPSC ਦੇ ਐਗਜ਼ਾਮ 'ਚ, ਜਿਹੜੇ ਬੱਚਿਆਂ ਨੇ ਦੇਣਾ ਹੁੰਦਾ ਉਹਨਾਂ ਨੂੰ ਪਤਾ ਹੈ ਕਿ ਇੱਕ ਬਹੁਤ ਬ੍ਰੈਂਡਡ ਨੇਮ ਹੈ। ਉਹਨਾਂ ਨਾਲ ਅਸੀਂ ਟਾਈ ਅਪ ਕੀਤਾ ਤੇ ਤਾਂ ਕਿ ਬੱਚਿਆਂ ਨੂੰ ਜਿਹੜਾ ਬਹੁਤ ਹੀ ਉੱਚ ਪਾਏ ਦੀ ਸਿੱਖਿਆ ਜਿਹੜੀ ਆ, ਉਹ ਜਿਹੜੀ ਕੋਚਿੰਗ ਆ, ਉਹ ਦਿੱਤੀ ਜਾ ਸਕੇ।
ਅਤੇ ਇਹ ਅਸੀਂ ਹੁਣ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਉਹ ਲੋਕਾਂ ਨੂੰ ਜਾਣਕਾਰੀ ਦੇਣ ਵਾਸਤੇ ਕਿ ਅਸੀਂ ਜਗਰਾਉਂ 'ਚ ਨਾਨਕਸਰ ਗੁਰਦੁਆਰੇ ਇਹ IAS coaching centre ਜਿਹੜਾ ਬਾਬਾ ਹਰਬੰਸ ਸਿੰਘ ਹੈਲਥ ਐਂਡ ਐਜੂਕੇਸ਼ਨ ਐਕਸਟੈਂਸ਼ਨ ਜਿਹੜਾ ਟਰੱਸਟ ਆ, ਚੈਰੀਟੇਬਲ ਟਰੱਸਟ ਆ, ਉਹਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਅਤੇ ਸਾਡੇ ਪਿੰਡਾਂ ਦੇ ਬੱਚੇ, ਸ਼ਹਿਰਾਂ ਦੇ ਬੱਚੇ ਜਿਹੜੇ ਨੇੜੇ ਲੱਗਦੇ ਨੇ, ਉਹ ਇਹਦਾ ਉਪਰਾਲੇ ਦਾ ਫਾਇਦਾ ਲੈ ਸਕਦੇ ਆ। ਬਾਕੀ ਬਾਬਾ ਜੀ ਵੱਲੋਂ ਰਿਹਾਇਸ਼ 'ਤੇ ਜਿਹੜੇ ਦੂਰੋਂ ਕੋਈ ਬੱਚੇ ਆਉਂਦੇ ਆ, ਰਿਹਾਇਸ਼ 'ਤੇ ਖਾਣਾ ਜਿਹੜਾ ਉਹ ਵੀ ਫ੍ਰੀ ਰੱਖਿਆ ਗਿਆ।
ਤੇ ਕਿੰਨੀ ਕੁ ਦੇਰ
ਜਿਹੜੇ ਗਰੀਬਾਂ ਦੇ ਬੱਚਿਆਂ ਦੀ ਗੱਲ ਆ,
30% ਕੋਟਾ ਰੱਖਿਆ ਜੀ ਜਿਹੜਾ ਬਿਲਕੁਲ ਫ੍ਰੀ, ਪਰ ਫਿਰ ਵੀ ਬਾਬਾ ਜੀ ਵੱਲੋਂ ਕੋਈ ਐਂ ਨਹੀਂ ਹੈਗਾ, ਜੇ ਕੋਈ ਇੰਟੈਲੀਜੈਂਟ ਬੱਚਾ ਹੈਗਾ ਤੇ ਉਹ ਨਹੀਂ ਦੇ ਸਕਦਾ ਫੀਸ ਤਾਂ ਕੋਈ ਉਹ ਕੋਟੇ ਵਾਲਾ ਮਸਲਾ ਨਹੀਂ ਹੈਗਾ। ਅਸੀਂ ਜਿੰਨਾ ਵੀ ਵੱਧ ਤੋਂ ਵੱਧ ਬੱਚੇ ਆ ਸਕਦੇ ਆ, ਉਹ ਇਹਦਾ ਫਾਇਦਾ ਲੈਣ।
ਇਹ ਜਿਹੜੇ
ਟੀਚਰ ਜੀ ਸਾਰਾ ਕੁਛ ਜਿਹੜੇ ਸਰਦਾਰ ਲਛਮਣ ਸਿੰਘ ਜੀ IAS ਤੋਂ ਇਹ ਸਾਰਾ ਇਹਦੇ ਬਾਰੇ ਜਾਣਕਾਰੀ ਦੇਣਗੇ ਜੀ ਤੁਹਾਨੂੰ, ਜਿਹੜੀ ਟੈਕਨੀਕਲ ਜਾਣਕਾਰੀ ਉਹ ਵੀ ਸਾਰੀ ਦੇ ਦੇਣਗੇ ਕਿੱਦਾਂ ਕਰਨਾ ਕੀ ਹੈਗਾ। ਅਤੇ ਸਾਡੇ ਵੱਲੋਂ ਪ੍ਰਬੰਧ ਆ ਜਿਹੜਾ ਉਹ ਬਾਖੂਬੀ ਹਰ ਤਰ੍ਹਾਂ ਕੀਤਾ ਗਿਆ। ਅਸੀਂ ਜਿਹੜੀ ਇੱਕ ਲਾਇਬ੍ਰੇਰੀ, ਵਰਲਡ ਲੈਵਲ ਦੀ ਲਾਇਬ੍ਰੇਰੀ ਬਣਾਵਾਂਗੇ, ਕੈਬਨ ਬਣਨਗੇ ਜਿਹੜੇ, ਉਹਦੇ 'ਤੇ ਵੀ 50 ਕੁ ਲੱਖ ਰੁਪਈਏ ਦਾ ਸਾਡਾ ਖਰਚ ਜਿਹੜਾ ਇਕੱਲੀ ਲਾਇਬ੍ਰੇਰੀ 'ਤੇ ਆਊਗਾ। ਵਰਲਡ ਲੈਵਲ ਦੀਆਂ ਬੁੱਕਸ ਜਿਹੜੀਆਂ ਕਿਤਾਬਾਂ ਅਤੇ ਕੈਬਨ ਵਗੈਰਾ ਅਸੀਂ ਵਧੀਆ ਤਰੀਕੇ ਨਾਲ, ਚਾਹੇ 24 ਘੰਟੇ ਬੱਚੇ ਪੜ੍ਹਨਾ ਚਾਹੁਣ ਉੱਥੇ ਆਪਦਾ ਸੌਣ ਪੈਣ ਦਾ ਆਪਦਾ ਬਹਿ ਕੇ 24 ਘੰਟੇ ਉਹਨਾਂ ਨੂੰ ਜਿਹੜੀ ਫੈਸਿਲਿਟੀ ਮਿਲੂਗੀ ਹਰ ਤਰ੍ਹਾਂ।
ਠੀਕ ਹੈ।
ਤੇ ਸ਼ੁਰੂ ਕਿੰਨੀ ਦੇਰ?
ਇਹ ਮਹੀਨੇ ਦੀ ਇੱਕ ਤਰੀਕ ਅੱਜ ਬੈਠ ਕੇ ਫਾਈਨਲ ਕਰ ਲਾਂਗੇ, 30 ਕੁ ਤਰੀਕ ਦੇ ਨੇੜੇ ਤੇੜੇ ਅਸੀਂ ਇਹਨੂੰ ਚਾਲੂ ਕਰ ਦਿਆਂਗੇ। ਜਦ ਤੱਕ ਕਾਲਜ ਜਿਹੜੇ ਆ ਉਹ ਔਨ ਹੋ ਜਾਣਗੇ, ਕਾਲਜ 'ਚ ਐਡਮਿਸ਼ਨ 'ਚ ਹੋ ਜਾਣਗੀਆਂ, ਉਸ ਤੋਂ ਬਾਅਦ ਬੱਚੇ ਕੋਚਿੰਗ ਲਈ ਜਿਹੜਾ ਆਉਣਾ ਉਹਨਾਂ ਨੂੰ ਆਸਾਨ ਹੋ ਜਾਊਗਾ।